ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸਾਡੇ ਸਮਾਜ ਦੇ ਵਿੱਚ ਕਈ ਵਾਰ ਇਹੋ ਜਿਹੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਹਨ ਜਿਹਦੀ ਚਰਚਾ ਵੀ ਹੁੰਦੀ ਹੈ, ਜਿਹਦੀ ਚਰਚਾਵਾਂ ਵੀ ਹੁੰਦੀਆਂ ਨੇ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਹਨ। ਇੱਕ ਮਹਿਲਾ ਦੀ ਮੌਤ ਹੋ ਗਈ। ਮਹਿਲਾ ਦੀ ਮੌਤ ਹੋਣ ਤੋਂ ਬਾਅਦ ਉਹਦੇ ਅੰਤਿਮ ਸੰਸਕਾਰ ਦੀ ਤਿਆਰੀਆਂ ਚੱਲ ਰਹੀਆਂ ਸਨ। ਅੰਤਿਮ ਸੰਸਕਾਰ ਕਰਨ ਤੋਂ ਪਹਿਲੇ ਪਤੀ ਵੱਲੋਂ ਆਪਣੀ ਪਤਨੀ ਦੇ ਮਾਂਗ ਵਿੱਚ ਸਿੰਦੂਰ ਭਰੀ ਗਈ। ਇਸ ਤੋਂ ਪਹਿਲੇ ਕਿ ਉਹਦਾ ਅੰਤਿਮ ਸੰਸਕਾਰ ਹੁੰਦਾ, ਸਿੰਦੂਰ ਭਰਨ ਦੇ ਲਗਭਗ 30 ਮਿੰਟ ਬਾਅਦ ਪਤੀ ਦੀ ਵੀ ਮੌਤ ਹੋ ਗਈ। ਇਸ ਤਰ੍ਹਾਂ ਇਸ ਜਿਹੜੀ ਕਹਿ ਸਕਦੇ ਹਾਂ ਕਿ ਅਦਭੁਤ ਲਗਾਵ ਦੀ ਕਹਾਣੀ ਦਾ ਦੁਖਦ ਅੰਤ ਹੋਇਆ। ਉਸ ਤੋਂ ਬਾਅਦ ਬਜ਼ੁਰਗ ਪਤੀ ਪਤਨੀ ਦਾ ਇਕੱਠੇ ਅੰਤਿਮ ਸੰਸਕਾਰ ਕੀਤਾ ਗਿਆ। ਦੋਸਤੋ, ਇਹ ਘਟਨਾ ਬਿਹਾਰ ਦੇ ਵੈਸ਼ਾਲੀ ਜ਼ਿਲ੍ਹੇ ਦੇ ਪਿੰਡ ਔਰਾ ਗਾਂਵ ਦੀ। ਉਸ ਪਿੰਡ ਦੇ ਵਿੱਚ ਖਬਰ ਦੇ ਮੁਤਾਬਿਕ ਐਤਵਾਰ ਨੂੰ 90 ਸਾਲ ਦੀ ਜਿਹੜੀ ਬਸੰਤੀ ਚੌਧਰੀ ਮਹਿਲਾ ਸੀ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਬਾਅਦ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਚੱਲ ਰਹੀਆਂ ਸਨ ਰਸਮਾਂ ਦੇ ਮੁਤਾਬਿਕ। ਉਸ ਤੋਂ ਬਾਅਦ ਅੰਤਿਮ ਸੰਸਕਾਰ ਤੋਂ ਪਹਿਲੇ ਜਿਹੜਾ ਬਸੰਤੀ ਚੌਧਰੀ ਦੇ ਪਤੀ ਮਿੱਠੂ ਚੌਧਰੀ ਵੱਲੋਂ ਆਪਣੀ ਪਤਨੀ ਦੇ ਮਾਂਗ ਦੇ ਵਿੱਚ ਸੰਦੂਰ ਭਰਿਆ ਗਿਆ। ਮਾਂਗ ਵਿੱਚ ਸੰਦੂਰ ਭਰਨ ਤੋਂ ਬਾਅਦ ਥੋੜੀ ਦੇਰ ਬਾਅਦ ਹੀ ਉਹਦੀ ਤਬੀਅਤ ਵੀ ਵਿਗੜ ਗਈ, ਉਹਦੀ ਵੀ ਤਬੀਅਤ ਖਰਾਬ ਹੋ ਗਈ। ਕਿਹਾ ਜਾਂਦਾ ਹੈ ਖਬਰ ਦੇ ਮੁਤਾਬਿਕ ਕਿ 30 ਮਿੰਟ ਬਾਅਦ ਉਸ ਮਿੱਠੂ ਚੌਧਰੀ ਦੀ ਵੀ ਮੌਤ ਹੋ ਗਈ। ਇਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ। ਉਸ ਤੋਂ ਬਾਅਦ ਦੋਨਾਂ ਪਤੀ ਪਤਨੀ ਦਾ ਅੰਤਿਮ ਸੰਸਕਾਰ ਇਕੱਠੇ ਕੀਤਾ ਗਿਆ। ਲੋਕੀ ਕਹਿੰਦੇ ਨੇ ਕਿ ਜਿਹੜਾ ਸੁਭਾਗਿਆਸ਼ਾਲੀ ਲੋਕ ਨੇ, ਸੁਭਾਗਿਆਸ਼ਾਲੀ ਪਤੀ ਪਤਨੀ ਹਨ ਕਿ ਜਿਨ੍ਹਾਂ ਨੇ ਸਿਰੇ ਤੋਂ ਲਾ ਕੇ ਅੰਤਿਮ ਦੇ ਆਖਰੀ ਪੜਾਅ ਤੱਕ ਵੀ ਇੱਕ ਦੂਜੇ ਦਾ ਸਾਥ ਨਿਭਾਇਆ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ।